ਸਾਰੇ ਦੋਸਤਾਂ ਮਿੱਤਰਾਂ ਦਾ ਇੱਕ ਵਾਰ ਫੇਰ ਤੋਂ ਚੈਨਲ Punjab journey ਦੇ ਵਿੱਚ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਦੋਸਤੋ, ਅੱਜ ਅਸੀਂ ਪੰਜਾਬ ਦੇ ਜਿਹੜੇ ਚਲੰਤ ਮਾਮਲੇ ਨੇ, ਗਰਮ ਮੁੱਦੇ ਨੇ, ਉਹਨਾਂ ਦੇ ਵਿੱਚੋਂ ਇੱਕ ਨਸ਼ਿਆਂ ਵਾਲਾ ਜਿਹੜਾ ਮੁੱਦਾ, ਜਿਹੜਾ ਨਸ਼ਿਆਂ ਦਾ ਇੱਕ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗ ਰਿਹਾ ਹੈ, ਉਹਦੇ ਬਾਰੇ 'ਚ ਗੱਲ ਕਰਨ ਜਾ ਰਹੇ ਹਾਂ। ਤੇ ਅਸੀਂ ਅੱਜ ਗੱਲਬਾਤ ਕਰਾਂਗੇ ਕਿ ਕਿਵੇਂ ਨਸ਼ਿਆਂ ਨੇ ਸਾਡੇ ਪੰਜਾਬ ਨੂੰ ਗ੍ਰਹਿਣ ਲਗਾ ਰੱਖਿਆ ਹੈ ਤੇ ਪੰਜਾਬ ਦੇ ਨਸ਼ਿਆਂ ਦੇ ਵਿੱਚ ਡੁੱਬਣ ਦੇ ਕਿਹੜੇ-ਕਿਹੜੇ ਪ੍ਰਮੁੱਖ ਕਾਰਨ ਹਨ ਤੇ ਅਸੀਂ ਸਾਰੇ ਇਹਨਾਂ ਸਮੱਸਿਆਵਾਂ ਤੋਂ ਨਿਜਾਤ ਕਿਵੇਂ ਪਾ ਸਕਦੇ ਹਾਂ। ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਨੇ ਇਸ ਪੱਧਰ ਤੇ ਪਹੁੰਚੇ ਕਿਵੇਂ ਨੇ, ਸਭ ਤੋਂ ਪਹਿਲੀ ਜਿਹੜੀ ਗੱਲ ਹੈਗੀ ਆ ਕਿ ਕੁਝ ਅਜਿਹੀਆਂ ਤਾਕਤਾਂ ਹਨ ਜਿਹੜੀਆਂ ਕਿ ਪੰਜਾਬ ਨੂੰ ਸੁਖੀ ਵਸਦਾ ਦੇਖਣਾ ਨਹੀਂ ਚਾਹੁੰਦੀਆਂ। ਭਾਵ ਕਿ ਉਹ ਚਾਹੁੰਦੀਆਂ ਨੇ ਕਿ ਪੰਜਾਬ ਜਿਹੜਾ ਹੈਗਾ ਏ ਉਹ ਆਪਣੇ ਤਬਾਹੀ ਵੱਲ ਵੱਧਦਾ ਚਲਿਆ ਜਾਵੇ, ਪੂਰੀ ਤਰ੍ਹਾਂ ਬਰਬਾਦ ਹੋ ਜਾਵੇ। ਸੋ ਉਹ ਜਿਹੜੀਆਂ ਸ਼ਕਤੀਆਂ ਨੇ, ਤਾਕਤਾਂ ਨੇ, ਉਹਨਾਂ ਦੇ ਜਿਹੜੇ ਇੰਟਰਸਟ ਨੇ ਉਹ ਪੰਜਾਬ ਦੀ ਬਰਬਾਦੀ ਦੇ ਵਿੱਚ ਨੇ। ਸੋ ਉਹ ਨਸ਼ਿਆਂ ਨੂੰ ਵੱਧ ਤੋਂ ਵੱਧ ਫੈਲਾਉਣ ਦੇ ਲਈ ਵੱਖੋ ਵੱਖਰੇ ਢੰਗ ਤਰੀਕੇ ਨੇ ਜਿਹੜੀਆਂ ਅਪਣਾਉਂਦੀਆਂ ਨੇ, ਨਸ਼ਿਆਂ ਦੇ ਸੌਦਾਗਰਾਂ ਦੇ ਨਾਲ ਰਲ ਕੇ ਜਾਂ ਜਿਹੜਾ ਇੱਕ ਮਾਹੌਲ ਆ ਉਹਨੂੰ ਇਸ ਤਰ੍ਹਾਂ ਦਾ ਬਣਾਉਂਦੀਆਂ ਨੇ ਕਿ ਨੌਜਵਾਨ ਜਿਹੜੇ ਨੇ ਸਾਡੇ ਉਹ ਨਸ਼ਿਆਂ ਦੀ ਦਲਦਲ ਵੱਲ ਧੱਕੇ ਜਾਣ। ਤੇ ਉਸ ਤੋਂ ਬਾਅਦ ਜਿਹੜੀ ਗੱਲ ਹੈਗੀ ਆ ਉਹ ਮੇਰੇ ਖਿਆਲ ਨਾਲ ਸਰਕਾਰਾਂ ਦਾ ਐਟੀਟਿਊਡ ਹੈ। ਜੇਕਰ ਸਰਕਾਰਾਂ ਚਾਹਣ ਤਾਂ ਨਸ਼ਿਆਂ ਵਾਲੀ ਜਿਹੜੀ ਸਮੱਸਿਆ ਹੈ ਉਹ ਕੁਝ ਹੀ ਹਫ਼ਤਿਆਂ ਮਹੀਨਿਆਂ ਦੇ ਵਿੱਚ ਖਤਮ ਕੀਤੀ ਜਾ ਸਕਦੀ ਹੈ। ਲੋੜ ਸਿਰਫ ਇੰਨੀ ਆ ਕਿ ਸਰਕਾਰਾਂ ਸਖਤੀ ਨਾਲ ਨਸ਼ਿਆਂ ਦੇ ਸੌਦਾਗਰਾਂ ਨੂੰ ਨੱਥ ਪਾਉਣ ਤੇ ਜੇਕਰ ਨਸ਼ੇ ਸਮਾਜ ਦੇ ਵਿੱਚ ਅਸੀਂ ਰੋਕਣਾ ਚਾਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਨਸ਼ਿਆਂ ਦੀ ਜਿਹੜੀ ਸਪਲਾਈ ਹੈ ਉਹ ਰੋਕਣੀ ਪਵੇਗੀ। ਸੋ ਸਪਲਾਈ ਨੂੰ ਰੋਕਣਾ ਜਿਹੜਾ ਹੈਗਾ ਏ ਉਹ ਸਰਕਾਰਾਂ ਦੇ ਹੱਥ ਵਿੱਚ ਹੁੰਦਾ ਹੈ। ਸਰਕਾਰਾਂ ਦਾ ਜਿਹੜਾ ਖੁਫੀਆ ਤੰਤਰ ਹੈ, ਉਹ ਭਲੀ ਭਾਂਤ ਇਸ ਗੱਲ ਤੋਂ ਜਾਣੂ ਹੁੰਦਾ ਹੈ ਕਿ ਨਸ਼ੇ ਦੇ ਸੌਦਾਗਰ ਕੌਣ ਲੋਕ ਹਨ ਜਾਂ ਇਹ ਨਸ਼ਿਆਂ ਦਾ ਸੋਰਸ ਕਿੱਥੇ ਹੈ, ਇਹ ਕਿੱਥੋਂ ਆ ਰਹੇ ਹਨ। ਸੋ ਨਸ਼ਿਆਂ ਨੂੰ, ਉਹਨਾਂ ਦੀ ਸਪਲਾਈ ਨੂੰ ਰੋਕਣਾ ਸਰਕਾਰਾਂ ਦੇ ਪੂਰੀ ਤਰ੍ਹਾਂ ਹੱਥ ਦੇ ਵਿੱਚ ਹੁੰਦਾ ਹੈ। ਇਸ ਤੋਂ ਬਿਨਾਂ ਜਿਹੜੇ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕੇ ਜਾ ਚੁੱਕੇ ਹਨ, ਉਹਨਾਂ ਨੂੰ ਜੇਕਰ ਆਪਾਂ ਉਸ ਦਲਦਲ ਚੋਂ ਬਾਹਰ ਕੱਢਣ ਦੀ ਗੱਲ ਕਰੀਏ ਤੇ ਨਸ਼ਿਆਂ ਦਾ ਜਿਹੜਾ ਇਲਾਜ ਹੈ, ਨਸ਼ਾ ਕਿਉਂਕਿ ਇੱਕ ਬਿਮਾਰੀ ਹੈ, ਜੇ ਆਪਾਂ ਗੱਲ ਕਰੀਏ ਜਿਵੇਂ ਵੱਖੋ ਵੱਖਰੇ ਹੋਰ ਕੋਈ ਮਾਨਸਿਕ ਰੋਗ ਹਨ, ਇਸੇ ਤਰ੍ਹਾਂ ਨਸ਼ਿਆਂ ਦਾ ਜਿਹੜਾ ਸੇਵਨ ਹੈ ਜਾਂ ਨਸ਼ਿਆਂ ਦੀ ਜਿਹੜੀ ਵਰਤੋਂ ਹੈ, ਭਾਵੇਂ ਉਹ ਕੋਈ ਵੀ ਨਸ਼ਾ ਹੈ, ਉਹ ਵੀ ਇੱਕ ਨਾ ਇੱਕ ਤਰ੍ਹਾਂ ਦਾ ਮਾਨਸਿਕ ਵਿਕਾਰ ਹੈ। ਸੋ ਅਜਿਹੇ ਜਿਹੜੇ ਰੋਗੀ ਨੇ, ਜਿਹੜੇ ਨਸ਼ਿਆਂ ਦੇ ਖੂਹ ਵਿੱਚ ਸਿੱਟੇ ਜਾ ਚੁੱਕੇ ਹਨ, ਉਹਨਾਂ ਨੂੰ ਉੱਥੋਂ ਕੱਢਣ ਲਈ ਜਿਹੜੀ ਸਿਹਤ ਵਿਵਸਥਾ ਹੈ, ਉਹਨੂੰ ਵੀ ਚੁਸਤ ਦਰੁਸਤ ਕਰਨਾ ਬਹੁਤ ਜ਼ਰੂਰੀ ਹੈ, ਤਾਂ ਕਿ ਆਪਾਂ ਨੌਜਵਾਨਾਂ ਨੂੰ ਨਸ਼ਿਆਂ ਦੇ ਵਿੱਚੋਂ ਬਾਹਰ ਲਿਆ ਸਕੀਏ। ਇਸ ਤੋਂ ਅਗਲੀ ਜਿਹੜੀ ਮੁੱਖ ਗੱਲ ਹੈਗੀ ਹੈ, ਜਿਹੜੀ ਸਰਕਾਰਾਂ ਵੱਲੋਂ ਕੀਤੀ ਜਾਣੀ ਹੁੰਦੀ ਹੈ, ਤੇ ਕਾਰਨਾਂ ਦੇ ਵਿੱਚੋਂ ਮੁੱਖ ਕਾਰਨ ਹੈਗਾ ਹੈ ਬੇਰੁਜ਼ਗਾਰੀ। ਜਦੋਂ ਨੌਜਵਾਨਾਂ ਦੇ ਕੋਲ ਕੋਈ ਰੋਜ਼ਗਾਰ ਨਹੀਂ ਹੋਏਗਾ, ਕਰਨ ਲਈ ਕੋਈ ਕੰਮ ਨਹੀਂ ਹੋਏਗਾ, ਤੇ ਕਿਉਂਕਿ ਇਹ ਜਿਹੜੀ ਉਮਰ ਐਸੀ ਹੁੰਦੀ ਹੈ ਜਿੱਥੇ ਐਨਰਜੀ ਦਾ ਜਿਹੜਾ ਪੱਧਰ ਹੈ ਉਹ ਬਹੁਤ ਉੱਚਾ ਹੁੰਦਾ ਹੈ। ਸੋ ਉਸ ਜਿਹੜੀ ਸ਼ਕਤੀ ਨੇ, ਐਨਰਜੀ ਨੇ ਕਿਸੇ ਨਾ ਕਿਸੇ ਪਾਸੇ ਲੱਗਣਾ ਹੁੰਦਾ ਹੈ। ਤੋ ਜਦੋਂ ਕਿਸੇ ਕੋਲ ਕੋਈ ਕੰਮ ਨਹੀਂ ਹੋਏਗਾ ਤਾਂ ਅਲਟੀਮੇਟਲੀ ਕੀ ਹੋਣਾ ਹੈ, ਉਹਨਾਂ ਨੇ ਕਿਸੇ ਨਾ ਕਿਸੇ ਇਸ ਤਰ੍ਹਾਂ ਦੇ ਕੁਰਾਹੇ ਜਿਹੜਾ ਪੈ ਹੀ ਜਾਣਾ ਹੈ। ਜਿਵੇਂ ਕਿ ਅੰਗਰੇਜ਼ੀ ਦੇ ਵਿੱਚ ਇੱਕ ਕਹਾਵਤ ਵੀ ਹੈਗੀ ਆ ਕਿ ਡੈਵਲਸ, ਅੰਗਰੇਜ਼ੀ ਦੇ ਵਿੱਚ ਕਹਾਵਤ ਵੀ ਹੈਗੀ ਆ ਕਿ "Empty mind is a devil's workshop." ਵਿਹਲਾ ਮਨ ਜਿਹੜਾ ਹੈ, ਉਹ ਸ਼ੈਤਾਨ ਦਾ ਘਰ ਹੁੰਦਾ ਹੈ। ਸੋ ਜਦੋਂ ਕੋਈ ਕੰਮ ਨਹੀਂ ਹੋਏਗਾ ਤਾਂ ਨੌਜਵਾਨ ਸਾਡੇ ਇਸ ਤਰ੍ਹਾਂ ਦੇ ਗਲਤ ਰਸਤੇ ਜਿਹੜੇ ਨੇ ਉਹ ਅਖਤਿਆਰ ਕਰ ਲੈਂਦੇ ਨੇ। ਸੋ ਬੇਰੁਜ਼ਗਾਰੀ ਇੱਕ ਵੱਡੀ ਸਮੱਸਿਆ ਹੈ ਤੇ ਬੇਰੁਜ਼ਗਾਰੀ ਨੂੰ ਹੱਲ ਕਰਨਾ ਜਿਹੜੀ ਜ਼ਿੰਮੇਵਾਰੀ ਹੈ, ਉਹ ਸਰਕਾਰਾਂ ਦੀ ਹੈਗੀ ਆ। ਸਰਕਾਰ ਅਜਿਹੇ ਹਾਲਾਤ ਬਣਾਵੇ, ਸਿਰਫ ਸਰਕਾਰੀ ਨੌਕਰੀਆਂ ਨਹੀਂ ਹੁੰਦੀਆਂ। ਰੁਜ਼ਗਾਰ ਦਾ ਮਤਲਬ ਇਹ ਨਹੀਂ ਹੈਗਾ ਕਿ ਸਰਕਾਰ ਵੱਲੋਂ ਸਰਕਾਰੀ ਨੌਕਰੀਆਂ। ਸਰਕਾਰ ਸਨਅਤਾਂ ਨੂੰ ਵਿਕਸਿਤ ਕਰੇ, ਨੌਜਵਾਨਾਂ ਨੂੰ ਉਤਸ਼ਾਹਿਤ ਕਰੇ ਕਿ ਉਹ ਆਪੋ ਆਪਣੇ ਕੰਮ ਧੰਦੇ ਜਿਹੜੇ ਨੇ, ਖੁਦ ਕੋਈ ਨਾ ਕੋਈ ਧੰਦਾ ਸ਼ੁਰੂ ਕਰ ਸਕਣ ਜਾਂ ਇਸ ਤਰ੍ਹਾਂ ਦੀ ਸਕਿੱਲ ਡਿਵੈਲਪਮੈਂਟ ਦੇ ਉੱਤੇ ਕੰਮ ਕੀਤਾ ਜਾ ਸਕੇ, ਤਾਂ ਕਿ ਨੌਜਵਾਨ ਜਿਹੜੇ ਨੇ ਉਹ ਆਪਣਾ ਬਿਜ਼ਨਸ ਆ, ਕੋਈ ਕੰਮ ਧੰਦਾ ਹੈ, ਉਹ ਆਪ ਸ਼ੁਰੂ ਕਰਨ ਤੇ ਹੋਰ ਲੋਕਾਂ ਨੂੰ ਵੀ ਰੁਜ਼ਗਾਰ ਮੁਹੱਈਆ ਕਰਾਉਣ। ਸੋ ਇਹ ਜ਼ਿੰਮੇਵਾਰੀਆਂ ਜਿਹੜੀਆਂ ਨੇ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਨੇ। ਇਸ ਤੋਂ ਬਿਨਾਂ ਮੈਂ ਇੱਕ ਜਿਹੜਾ ਹੋਰ ਪ੍ਰਮੁੱਖ ਕਾਰਨ ਇਹ ਸਮਝਦਾ ਹਾਂ ਕਿ ਐਜੂਕੇਸ਼ਨ ਦੀ ਕਮੀ। ਐਜੂਕੇਸ਼ਨ ਦੀ ਕਮੀ ਤੋਂ ਭਾਵ ਇਹ ਨਹੀਂ ਹੈਗਾ ਕਿ ਕੋਈ ਬੰਦਾ ਬਿਲਕੁਲ ਹੀ ਅਨਪੜ੍ਹ ਹੈਗਾ। ਕਹਿਣ ਦਾ ਮਤਲਬ ਇਹ ਹੈਗਾ ਕਿ ਇਸ ਤਰ੍ਹਾਂ ਦੀ ਸਿੱਖਿਆ ਵਿਵਸਥਾ ਨਹੀਂ ਹੈਗੀ ਜਿੱਥੇ ਨਸ਼ਿਆਂ ਦੇ ਜਿਹੜੇ ਮਾਰੂ ਅਸਰ ਨੇ ਉਹਦੇ ਬਾਰੇ ਦੇ ਵਿੱਚ ਸਾਡੇ ਬੱਚਿਆਂ ਦਾ ਦਿਮਾਗ ਜਿਹੜਾ ਹੈ ਪਹਿਲਾਂ ਤੋਂ ਹੀ ਤਿਆਰ ਕਰ ਦਿੱਤਾ ਜਾਵੇ ਕਿ ਉਹਨਾਂ ਨੂੰ ਇਹ ਤੋਂ ਨਸ਼ਿਆਂ ਦੇ ਹੋਣ ਵਾਲੇ ਜਿਹੜੇ ਉਲਟ ਪ੍ਰਭਾਵ ਨੇ ਉਹਦੇ ਤੋਂ ਜਿਹੜੇ ਨੌਜਵਾਨ ਨੇ, ਬੱਚੇ ਨੇ, ਉਹ ਜਾਣੂ ਹੋਣ, ਤਾਂ ਕਿ ਉਹ ਨਸ਼ਿਆਂ ਦਾ ਜਿਹੜਾ ਵਰਤੋਂ ਆ ਉਹ ਸ਼ੁਰੂ ਹੀ ਨਾ ਕਰਨ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਨਸ਼ਿਆਂ ਦੀ ਫੜੀ ਹੋਈ ਰਾਹ ਉਹਨਾਂ ਨੂੰ ਮੌਤ ਦੇ ਮੂੰਹ ਵੱਲ ਲੈ ਜਾਏਗੀ, ਬਰਬਾਦੀ ਦੇ ਮੂੰਹ ਵੱਲ ਲੈ ਜਾਏਗੀ। ਸੋ ਇਸ ਤਰੀਕੇ ਦੇ ਨਾਲ ਜਿਹੜਾ ਸਾਨੂੰ ਨਸ਼ਿਆਂ ਦੇ ਬਾਰੇ ਦੇ ਵਿੱਚ ਐਜੂਕੇਟ ਕਰਨਾ ਸਮਾਜ ਨੂੰ ਬਹੁਤ ਜ਼ਰੂਰੀ ਹੈਗਾ। ਇਸ ਤੋਂ ਬਿਨਾਂ ਇੱਕ ਹੋਰ ਜਿਹੜੀ ਮੁੱਖ ਜਿਹੜੀ ਗੱਲ ਹੈਗੀ ਆ ਕਿ ਸਾਡੇ ਨੌਜਵਾਨਾਂ ਦੇ ਕੋਲ ਕੋਈ ਅੱਜ ਟੀਚਾ ਨਹੀਂ ਰਹਿ ਗਿਆ, ਕੋਈ ਨਿਸ਼ਾਨਾ ਨਹੀਂ ਰਹਿ ਗਿਆ। ਹਰ ਬੱਚਾ ਜਦੋਂ ਵੱਡਾ ਹੋ ਰਿਹਾ ਹੁੰਦਾ, ਉਹਦਾ ਕੋਈ ਨਾ ਕੋਈ ਸੁਪਨਾ ਹੁੰਦਾ ਹੈ, ਕੋਈ ਨਾ ਕੋਈ ਮੰਜ਼ਿਲ ਹੁੰਦੀ ਹੈ ਕਿ ਮੈਂ ਵੱਡਾ ਹੋ ਕੇ ਡਾਕਟਰ ਬਣਨਾ ਹੈ, ਮੈਂ ਵੱਡਾ ਹੋ ਕੇ ਇੰਜੀਨੀਅਰ ਬਣਨਾ ਹੈ, ਮੈਂ ਕੋਈ ਵਪਾਰ ਸ਼ੁਰੂ ਕਰਨਾ ਹੈ। ਸੋ ਇਸ ਤਰ੍ਹਾਂ ਦੇ ਸੁਪਨੇ ਹੋਣੇ ਬੜੇ ਜ਼ਰੂਰੀ ਨੇ। ਜ਼ਰੂਰੀ ਨਹੀਂ ਕਿ ਜਿਹੜੇ ਸੁਪਨੇ ਲੈ ਜਾਣ ਜ਼ਿੰਦਗੀ ਸਾਨੂੰ ਉਹਨਾਂ ਰਾਹਾਂ 'ਤੇ ਲੈ ਕੇ ਜਾਵੇ, ਪਰ ਸੁਪਨਿਆਂ ਦਾ ਹੋਣਾ ਬਹੁਤ ਜ਼ਰੂਰੀ ਹੈ। ਅੱਜ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ, ਸਾਡੇ ਨੌਜਵਾਨਾਂ ਕੋਲ ਇਹ ਸੁਪਨੇ ਨਹੀਂ ਰਹਿ ਗਏ। ਸਾਡਾ ਸੁਪਨਾ ਇੱਕੋ ਹੀ ਰਹਿ ਗਿਆ ਕਿ ਮੈਂ ਬਾਹਰ ਜਾਣਾ। ਬਾਹਰ ਜਾਣਾ ਕੋਈ ਕੈਰੀਅਰ ਨਹੀਂ ਹੁੰਦਾ, ਉੱਥੇ ਜਾ ਕੇ ਵੀ ਕੰਮ ਕਰਨੇ ਪੈਂਦੇ ਨੇ। ਬਾਹਰ ਜਾਣਾ ਆਪਣੇ ਆਪ ਦੇ ਵਿੱਚ ਹੀ ਕੋਈ ਕੈਰੀਅਰ ਨਹੀਂ ਹੈਗਾ। ਸੋ ਸਾਡਾ ਕੋਈ ਨਾ ਕੋਈ ਨਿਸ਼ਾਨਾ, ਕੋਈ ਟੀਚਾ ਜ਼ਰੂਰ ਹੋਣਾ ਚਾਹੀਦਾ ਕਿ ਅਸੀਂ ਕੀ ਕਰਨਾ ਚਾਹੁੰਦੇ ਹਾਂ ਜ਼ਿੰਦਗੀ ਦੇ ਵਿੱਚ, ਅਸੀਂ ਕਰਨਾ ਕੀ ਹੈ। ਜੇ ਸਾਡਾ ਕੋਈ ਨਿਸ਼ਾਨਾ ਨਹੀਂ ਹੋਏਗਾ, ਫਿਰ ਵੀ ਸਾਡਾ ਜਿਹੜਾ ਗਲਤ ਰਾਹਾਂ 'ਤੇ ਚਲੇ ਜਾਣਾ ਫਿਰ ਇੱਕ ਆਮ ਗੱਲ ਹੈ। ਕਿਉਂਕਿ ਜੇ ਸਾਡੇ ਕੋਲ ਕੋਈ ਨਿਸ਼ਾਨਾ ਹੋਊਗਾ, ਅਸੀਂ ਉਸ ਨਿਸ਼ਾਨੇ ਨੂੰ ਪ੍ਰਾਪਤ ਕਰਨ ਲਈ, ਟੀਚੇ ਨੂੰ ਪ੍ਰਾਪਤ ਕਰਨ ਦੇ ਲਈ ਕੰਮ ਕਰਦੇ ਹਾਂ, ਉਹਦੇ ਲਈ ਵਿਉਂਤਬੰਦੀ ਕਰਦੇ ਹਾਂ। ਸੋ ਉਸ ਤਰ੍ਹਾਂ ਦੇ ਜਿਹੜੀ ਸਾਡੀ ਮੋਟੀਵੇਸ਼ਨ ਹੁੰਦੀ ਹੈ, ਉਹ ਸਾਨੂੰ ਇਹਨਾਂ ਰਾਹਾਂ 'ਤੇ, ਨਸ਼ਿਆਂ ਵਾਲੀਆਂ ਰਾਹਾਂ 'ਤੇ ਜਾਣ ਤੋਂ ਜਾਂ ਹੋਰ ਕੋਈ ਜਿਹੜੇ ਮਾੜੇ ਰਾਹ ਨੇ ਉਹਨਾਂ 'ਤੇ ਜਾਣ ਤੋਂ ਵੀ ਸਾਨੂੰ ਰੋਕੇਗੀ। ਇਸ ਲਈ ਨੌਜਵਾਨਾਂ ਨੂੰ ਕੋਈ ਨਾ ਕੋਈ ਸੁਪਨਾ ਦੇਣਾ ਬੜਾ ਜ਼ਰੂਰੀ ਹੈ। ਉਹ ਸੁਪਨਾ ਜਿਹੜਾ ਹੈਗਾ ਏ, ਉਹ ਮਾਂ-ਬਾਪ ਵੱਲੋਂ ਦਿੱਤੀ ਗਈ ਸਿੱਖਿਆ ਰਾਹੀਂ ਹੈ, ਸਮਾਜ ਦੇ ਹਾਲਾਤਾਂ 'ਚੋਂ ਹੈਗਾ ਕਿ ਜਿੱਥੇ ਕੁਛ ਬਣਨਾ ਸੰਭਵ ਵੀ ਹੋਵੇ, ਮਤਲਬ ਸਮਾਜ ਦੇ ਹਾਲਾਤ ਇਸ ਤਰ੍ਹਾਂ ਦੇ ਬਣਾਏ ਜਾਣ ਕਿ ਨੌਜਵਾਨਾਂ ਨੂੰ ਲੱਗੇ ਕਿ ਉਹ ਤਰੱਕੀ ਕਰਕੇ ਵੱਡੇ ਆਦਮੀ ਜਿਹੜੇ ਨੇ ਉਹ ਬਣ ਸਕਦੇ ਨੇ।
ਇਸ ਤੋਂ ਬਿਨਾਂ ਜਿਹੜੇ ਮਾਪੇ ਹੈਗੇ ਨੇ, ਉਹਨਾਂ ਦਾ ਰੋਲ ਵੀ ਬੜਾ ਵੱਡਾ ਹੈ। ਪੇਰੈਂਟਿੰਗ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਚੰਗੀ ਪੇਰੈਂਟਿੰਗ ਮਤਲਬ ਪਾਲਣ ਪੋਸ਼ਣ, ਬੱਚਿਆਂ ਦਾ ਪਾਲਣ ਪੋਸ਼ਣ ਕਿਸ ਤਰ੍ਹਾਂ ਦਾ ਕੀਤਾ ਗਿਆ, ਉਹਨਾਂ ਨੂੰ ਕਿਸ ਤਰ੍ਹਾਂ ਦੀ ਅਸੀਂ ਮੋਟੀਵੇਸ਼ਨ ਦਿੱਤੀ, ਕਿਸ ਤਰ੍ਹਾਂ ਦੀ ਸਿੱਖਿਆ ਦੀਖਿਆ ਅਸੀਂ ਉਹਨਾਂ ਨੂੰ ਦਿੱਤੀ ਹੈ। ਜੇਕਰ ਅਸੀਂ ਬੱਚਿਆਂ ਨੂੰ ਸ਼ੁਰੂ ਤੋਂ ਹੀ ਐਥਿਕਸ ਦੀ ਚੰਗੀ ਜਾਣਕਾਰੀ ਦੇਵਾਂਗੇ, ਮੋਰੈਲਿਟੀ ਬਾਰੇ ਦੱਸਾਂਗੇ, ਸੱਚ ਝੂਠ ਬਾਰੇ ਦੱਸਾਂਗੇ, ਚੰਗੇ ਰਾਹ 'ਤੇ ਚੱਲਣ ਲਈ ਕਵਾਂਗੇ, ਸੋ ਜ਼ਰੂਰ ਮੈਂ ਇਸ ਗੱਲ ਨੂੰ ਮੰਨਦਾ ਕਿ ਸਾਡੇ ਬੱਚੇ ਇਹਨਾਂ ਮਾੜੀਆਂ ਰਾਹਾਂ ਤੋਂ ਜਾਣ ਤੋਂ ਬਚ ਸਕਦੇ ਆ। ਸਾਡੀ ਦਿੱਤੀ ਗਈ ਜਿਹੜੀ ਸਿੱਖਿਆ ਹੈ ਉਹ ਜ਼ਰੂਰ ਉਹਨਾਂ ਨੂੰ ਬਚਾ ਸਕਦੀ ਆ ਗਲਤ ਰਾਹਾਂ 'ਤੇ ਜਾਣ ਤੋਂ। ਸੋ ਇਸ ਤਰ੍ਹਾਂ ਅਸੀਂ ਆਪਣੇ ਨੌਜਵਾਨਾਂ ਨੂੰ ਇਹਨਾਂ ਰਾਹਾਂ ਤੋਂ ਮੋੜ ਸਕਦੇ ਹਾਂ। ਅਤੇ ਇੱਕ ਹੋਰ ਜਿਹੜਾ ਸਭ ਤੋਂ ਵੱਡਾ ਜਿਹੜਾ ਕਾਰਨ ਹੈਗਾ, ਜਿਹੜਾ ਮੈਨੂੰ ਲੱਗਦਾ ਹੈ ਕਿ ਅੱਜ ਦੀ ਜਿਹੜੀ ਵਿਵਸਥਾ ਹੈ, ਜਿਹੜੀ ਹਾਲਾਤ ਨੇ, ਉਹਦਾ ਕਾਰਨ ਬਣਿਆ, ਉਹ ਹੈਗਾ ਪਪੂਲਰ ਕਲਚਰ। ਪਪੂਲਰ ਕਲਚਰ ਮਤਲਬ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਇੱਕ ਸੰਗੀਤ ਹੈਗਾ ਏ, ਸਾਡੀਆਂ ਫਿਲਮਾਂ ਹੈਗੀਆਂ ਨੇ, ਸਾਡੇ 'ਚ ਜੋ ਪਸਾਰਾ, ਜੋ ਥੋਟ ਪ੍ਰੋਸੈਸ ਬਣਿਆ ਹੋਇਆ ਹੈ, ਉਹਦੇ ਵਿੱਚ ਕਿਸ ਤਰ੍ਹਾਂ ਦਾ ਇੱਕ ਆਮ ਕਲਚਰ ਕਿਸ ਤਰ੍ਹਾਂ ਦਾ ਬਣ ਚੁੱਕਿਆ। ਤਾਂ ਅਸੀਂ ਆਮ ਹੀ ਦੇਖ ਸਕਦੇ ਹਾਂ ਕਿ ਸਾਡੇ ਜਿਹੜੇ ਅੱਜ ਦੇ ਗਾਣੇ ਹੈਗੇ ਨੇ ਉਹ ਖੁੱਲ੍ਹਮ ਖੁੱਲ੍ਹਾ ਜਿਹੜਾ ਨਸ਼ਿਆਂ ਨੂੰ ਪ੍ਰਮੋਟ ਕਰਦੇ ਨੇ। ਸ਼ਰਾਬ ਨੂੰ ਇੱਕ ਅਲਾਮਤ ਨਾ ਦੱਸ ਕੇ ਉਹਨੂੰ ਕੋਈ ਚੰਗੀ ਚੀਜ਼ ਦੀ ਤਰ੍ਹਾਂ ਦੱਸਿਆ ਜਾਂਦਾ ਹੈ ਕਿ ਸ਼ਰਾਬ ਪੀਣਾ ਸ਼ਾਇਦ ਬਹੁਤ ਵਧੀਆ ਗੱਲ ਆ, ਇਹ ਬੰਦੇ ਦੀ ਮਰਦਾਨਗੀ ਨੂੰ ਪ੍ਰਗਟ ਕਰਦੀ ਹੈ, ਬੰਦੇ ਦੇ ਆਧੁਨਿਕ ਹੋਣ ਨੂੰ ਦਰਸਾਉਂਦੀ ਹੈ। ਸਿਰਫ ਸ਼ਰਾਬ ਹੀ ਨਹੀਂ, ਇਸ ਤੋਂ ਮਾੜੇ ਨਸ਼ੇ, ਅਫੀਮ ਕੀ ਚਿੱਟਾ, ਇਹਨਾਂ ਸਾਰੇ ਨਸ਼ਿਆਂ ਨੂੰ ਬਹੁਤ ਸਾਰੇ ਜਿਹੜੇ ਸਾਡੇ ਗਾਇਕ ਨੇ ਉਹ ਪ੍ਰਮੋਟ ਕਰਦੇ ਆਮ ਨਜ਼ਰ ਪੈ ਸਕਦੇ ਨੇ। ਸੋ ਮੈਂ ਇੱਥੇ ਕਿਸੇ ਗਾਇਕ ਦਾ ਨਾਮ ਨਹੀਂ ਲਵਾਂਗਾ, ਪਰ ਇੱਦਾਂ ਦੇ ਜਿਹੜੇ ਗਾਣੇ ਨੇ ਤੁਸੀਂ ਆਮ ਹੀ ਸੁਣ ਸਕਦੇ ਹੋ, ਜਿਹੜੇ ਕਿ ਸਾਡੇ ਕੰਨੀਂ ਗਾਹੇ ਬਗਾਹੇ ਪੈ ਜਾਂਦੇ ਆ। ਸੋ ਇਹ ਵੀ ਇੱਕ ਵੱਡਾ ਕਾਰਨ ਹਨ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਵੱਲ ਲੈ ਕੇ ਜਾਣ ਦੇ ਵਿੱਚ। ਸੋ ਇਹ ਜਿਹੜੀਆਂ ਵੱਖੋ ਵੱਖਰੀਆਂ ਆਪਾਂ ਗੱਲਾਂ ਕਰਦੇ ਹਾਂ ਕਿ ਨਾ ਸਮਾਜ ਦੇ ਵਿੱਚ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਨਸ਼ਿਆਂ ਵੱਲ ਧੱਕ ਰਹੀਆਂ ਨੇ, ਸਰਕਾਰਾਂ ਦਾ ਐਟੀਟਿਊਡ, ਬੇਰੁਜ਼ਗਾਰੀ, ਕੋਈ ਨਿਸ਼ਾਨਾ ਨਾ ਹੋਣਾ, ਚੰਗੀ ਸਿੱਖਿਆ ਦੀਖਿਆ ਨਾ ਦਿੱਤੀ ਜਾਣਾ। ਪਰ ਮੈਂ ਇਹ ਸਮਝਦਾ ਕਿ ਜੇ ਅਸੀਂ ਸਾਰੇ ਇਸ ਹਾਲਾਤ ਦੇ ਵਿੱਚੋਂ ਪੰਜਾਬ ਨੂੰ ਕੱਢਣਾ ਚਾਹੁੰਦੇ ਹਾਂ ਤਾਂ ਮੈਨੂੰ ਇਹਦਾ ਇੱਕੋ ਹੀ ਹੱਲ ਲੱਭਦਾ ਹੈ, ਉਹ ਹੈਗੀ ਹੈ ਗੁਰਬਾਣੀ। ਅਸੀਂ ਆਪਣੇ ਬੱਚਿਆਂ ਨੂੰ ਛੋਟੀ ਉਮਰ ਤੋਂ ਨੌਜਵਾਨਾਂ ਨੂੰ ਗੁਰਬਾਣੀ ਨਾਲ ਜੋੜੀਏ। ਗੁਰਬਾਣੀ ਆਪਣੇ ਆਪ ਦੇ ਵਿੱਚ ਇੱਕ ਪੂਰੀ ਜੀਵਨ ਜਾਚ ਸਾਨੂੰ ਸਿਖਾਉਂਦੀ ਹੈ, ਸਾਨੂੰ ਦ੍ਰਿੜ ਬਣਾਉਂਦੀ ਹੈ, ਸਾਨੂੰ ਤਕੜੇ ਕਰਦੀ ਹੈ। ਸੋ ਗੁਰਬਾਣੀ ਦਾ ਜਿਹੜਾ ਖਜ਼ਾਨਾ ਹੈ, ਉਹਨੂੰ ਕਦੇ ਆਪਾਂ ਉਸ ਨਜ਼ਰੀਏ ਨਾਲ ਦੇਖਦੇ ਨਹੀਂ ਜਾਂ ਅਪਣਾਉਂਦੇ ਨਹੀਂ ਹੈਗੇ ਜਿੰਨਾ ਸਾਨੂੰ ਅਪਣਾਉਣਾ ਚਾਹੀਦਾ। ਭਾਵੇਂ ਕਿ ਗੁਰਬਾਣੀ ਦਾ ਅਸਰ ਜਿਹੜਾ ਏ ਉਹ ਪੂਰੇ ਪੰਜਾਬ 'ਚ ਨਜ਼ਰ ਆਉਂਦਾ ਹੈ ਸਾਡੇ ਸਭਾਵਾਂ ਦੇ ਵਿੱਚ, ਪਰ ਫਿਰ ਵੀ ਜਿਹੜੀਆਂ ਸਾਡੀਆਂ ਇਹ ਸਮੱਸਿਆਵਾਂ ਨੇ, ਜੇ ਅਸੀਂ ਇਹਨਾਂ 'ਚੋਂ ਬਾਹਰ ਆਉਣਾ ਚਾਹੁੰਦੇ ਹਾਂ, ਇਹਨਾਂ ਤੋਂ ਬਚਣਾ ਚਾਹੁੰਦੇ ਹਾਂ, ਤਾਂ ਮੈਨੂੰ ਇਹ ਲੱਗਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਹੀ, ਮੈਂ ਇੱਥੇ ਕੋਈ ਧਾਰਮਿਕ ਗੱਲ ਨਹੀਂ ਕਰ ਰਿਹਾ, ਕਿਸੇ ਵੀ ਧਰਮ ਦੇ ਬੱਚੇ ਹੋਣ ਸਾਡੇ ਪੰਜਾਬ ਦੇ ਜਾਂ ਕਿਤੇ ਹੋਰ ਵੀ, ਪੂਰੀ ਮਨੁੱਖਤਾ ਦੇ ਲਈ। ਸੋ ਗੁਰਬਾਣੀ ਦਾ ਜਿਹੜਾ ਨਜ਼ਰੀਆ ਹੈ, ਜਿਹੜਾ ਉਹਦਾ ਮਨੁੱਖੀ ਨਜ਼ਰੀਆ ਹੈ, ਜੀਵਨ ਜਾਚ ਪ੍ਰਤੀ ਵੱਖੋ ਵੱਖਰੇ ਜਿਹੜੇ ਉਹਦੇ ਖਿਆਲਾਤ ਨੇ, ਉਹ ਬੜਾ ਅਮੀਰ ਖਜ਼ਾਨਾ ਹੈ ਸਾਡੇ ਕੋਲ, ਜੇ ਅਸੀਂ ਗੁਰਬਾਣੀ ਨਾਲ ਜੋੜੀਏ। ਮੈਂ ਇੱਦਾਂ ਦੇ ਬਹੁਤ ਸਾਰੇ ਨੌਜਵਾਨਾਂ ਨੂੰ ਜਾਣਦਾ ਹਾਂ ਜਿਨ੍ਹਾਂ ਨੇ ਇਸ ਨਸ਼ਿਆਂ ਦੀ ਚੱਲਦੀ ਹੋਈ ਹਨੇਰੀ ਦੇ ਵਿੱਚ ਆਪਣੇ ਜੀਵਨ ਨੂੰ ਗੁਰਬਾਣੀ ਨਾਲ ਜੋੜ ਲਿਆ ਤੇ ਉਹ ਨਸ਼ਿਆਂ ਤੋਂ ਅਭਿੱਜ ਰਹੇ, ਨਸ਼ਿਆਂ ਤੋਂ ਬਚੇ ਰਹੇ। ਸੋ ਮੈਨੂੰ ਇਹ ਲੱਗਦਾ ਹੈ ਕਿ ਸਾਨੂੰ ਆਪਣੇ ਜੀਵਨ ਦੇ ਅੰਦਰ ਜਿਹੜਾ ਗੁਰਬਾਣੀ ਨੂੰ ਉਹਨੂੰ ਲੈ ਕੇ ਆਉਣਾ ਚਾਹੀਦਾ, ਗੁਰਬਾਣੀ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਆਖਰ ਦੇ ਵਿੱਚ ਇਹ ਕਹੂੰਗਾ ਕਿ ਮੈਨੂੰ ਇਹਦੇ ਵਿੱਚ 1% ਵੀ ਸ਼ੱਕ ਨਹੀਂ ਹੈਗਾ ਕਿ ਅਸੀਂ ਇਹ ਲੜਾਈ ਵੀ ਜਿੱਤ ਜਾਵਾਂਗੇ। ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡੀ ਜੰਗ ਆ, ਅਸੀਂ ਇਹ ਕੋਈ ਹਾਰਨ ਨਹੀਂ ਲੱਗੇ, ਕਿਉਂਕਿ ਸਾਡਾ ਮੁੱਢ ਕਦੀਮੋਂ ਹੀ ਸਾਨੂੰ ਬੜੀਆਂ ਵੱਖੋ ਵੱਖਰੀਆਂ ਮੁਹਿੰਮਾਂ ਦੇ ਨਾਲ ਦੋ ਚਾਰ ਹੋਣਾ ਪੈਂਦਾ ਹੈ ਤੇ ਆਖਰ ਨੂੰ ਅਸੀਂ ਜਿੱਤ ਹੀ ਜਾਂਦੇ ਹਾਂ। ਤੇ ਇਹ ਪੰਜਾਬੀਆਂ ਦਾ ਜੀਵਨ ਹੀ ਐਸਾ ਹੈ, ਸਾਨੂੰ ਕੋਈ ਨਾ ਕੋਈ ਚੈਲੰਜ ਮਿਲਦੇ ਰਹਿੰਦੇ ਨੇ ਤੇ ਜਿੱਤ ਜਾਣਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਾਡੀ ਕਿਸਮਤ 'ਚ ਪਹਿਲਾਂ ਹੀ ਲਿਖਿਆ ਹੋਇਆ। ਸੋ ਸਾਨੂੰ ਕਦੀ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ, ਅਸੀਂ ਜ਼ਰੂਰ ਇਸ ਜੰਗ ਨੂੰ ਵੀ ਜਿੱਤ ਜਾਵਾਂਗੇ। ਤੇ ਸਾਡੇ ਜਿਹੜੇ ਦੁਸ਼ਮਣ ਨੇ, ਜਿਹੜੇ ਸਾਨੂੰ ਨਸ਼ੇ ਦੀ ਹਨੇਰੀ ਰਾਹੀਂ ਡੁਬੋ ਦੇਣਾ ਚਾਹੁੰਦੇ ਨੇ, ਮਾਰ ਦੇਣਾ ਚਾਹੁੰਦੇ ਨੇ, ਉਹਨਾਂ ਦੀ ਹਾਰ ਜਿਹੜੀ ਆ ਉਹ ਬੜੀ ਨਿਸ਼ਚਿਤ ਆ। ਸੋ ਉਮੀਦ ਕਰਦਾ ਤੁਸੀਂ ਸਾਰੇ ਹੌਸਲੇ ਵਿੱਚ ਰਹੋਗੇ ਤੇ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਆ ਉਹਨੂੰ ਲੜਦੇ ਰਹੋਗੇ ਤੇ ਆਪਾਂ ਨਸ਼ਿਆਂ ਨੂੰ ਹਰਾਉਣ ਦੇ ਵਿੱਚ ਇੱਕ ਦਿਨ ਜ਼ਰੂਰ ਕਾਮਯਾਬ ਹੋਵਾਂਗੇ। ਤੇ ਨਾਲ ਦੀ ਨਾਲ ਮੈਂ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜੇਕਰ ਤੁਹਾਨੂੰ ਅੱਜ ਦੀ ਗੱਲਬਾਤ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਰੱਬ ਰਾਖਾ।